ਹਾਂਜੀ ਮਿੱਤਰੋ, ਅੱਜ ਦੇ ਵਲੌਗ 'ਚ ਤੁਹਾਡਾ ਕਰਦੇ ਹਾਂ ਸਵਾਗਤ। ਫਿਲਹਾਲ ਮਿੱਤਰੋ, ਹੁਣ ਮੈਂ ਚੱਲਿਆ ਸੀ ਬੜੀ ਸੋਹਣੀ ਜਗ੍ਹਾ ਤੇ, ਤੁਹਾਨੂੰ ਵਿਖਾਉਣਾ ਉਹ ਜਗ੍ਹਾ ਕਿੱਡੀ ਸੋਹਣੀ ਹੈ ਤੇ ਉਸ ਚੀਜ਼ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਵਾਂਗਾ ਉਸ ਜਗ੍ਹਾ ਬਾਰੇ ਪ੍ਰੋਪਰ। ਤੇ ਪਿਛਲੇ ਮੈਂ ਕੁਝ ਵਲੌਗਾਂ 'ਚ ਦੱਸਿਆ ਵੀ ਉਹ ਜਗ੍ਹਾ ਕਿਹੜੀ ਹੈ, ਤੇ ਆਜੋ ਅੱਜ ਮੈਂ ਤੁਹਾਨੂੰ ਚੈੱਕ ਵੀ ਕਰਾਉਣਾ। ਪਹਿਲਾਂ ਚੱਲਦੇ ਹਾਂ ਆਪਾਂ ਅਰਸ਼ ਕੋਲ। ਅੱਜ ਮੈਂ ਚੱਲਿਆ ਮਿੱਤਰੋ ਮੋਟਰਸਾਈਕਲ 'ਤੇ ਹੀ। ਪਹਿਲਾਂ ਅਰਸ਼ ਕੋਲ ਚੱਲਦੇ ਹਾਂ ਤੇ ਫਿਰ ਜਾਂਦੇ ਹਾਂ ਉਸ ਜਗ੍ਹਾ ਤੇ, ਤੁਹਾਨੂੰ ਵੀ ਚੈੱਕ ਕਰਾਉਣਾ, ਨਾਲੇ ਸਾਰੀ ਇਨਫੋਰਮੇਸ਼ਨ ਦੇਣਾ ਅੱਜ ਉਸ ਜਗ੍ਹਾ ਬਾਰੇ। ਤੇ ਚਲੋ ਆਜੋ ਮਿੱਤਰੋ। ਤੇ ਲਓ ਵੀ ਮਿੱਤਰੋ, ਹੁਣ ਮੈਂ ਚੱਲਿਆ ਅਰਸ਼ ਕੋਲ ਅੱਜ ਮੋਟਰਸਾਈਕਲ ਤੇ। ਸ਼ਾਇਦ ਅੱਜ ਤੁਹਾਨੂੰ ਆਵਾਜ਼ ਕਲੀਅਰ ਆ ਜੇ, ਕਿਉਂਕਿ ਮੈਕ ਮੁੱਕ ਲਾ ਲਿਆ ਮੈਂ ਅੱਜ, ਨੋਇਸ ਕੈਂਸਲੇਸ਼ਨ ਵਾਲਾ ਮੈਕ ਜਿਹਾ ਸੀ। ਆਪਾਂ ਤਾਂ ਆਪਦਾ ਲੈ ਲਿਆਂਦਾ ਨਹੀਂ, ਇਹ ਕਿਸੇ ਮਿੱਤਰ ਦਾ ਮੈਂ ਲਿਆਂਦਾ ਹੋਇਆ ਸੀ ਤੇ ਉਹਦੇ ਕੋਲ ਫ੍ਰੀ ਪਿਆ ਸੀ ਤੇ ਉਹ ਕਹਿੰਦਾ ਲੈ ਜੀ, ਕਹਿੰਦਾ ਤੂੰ ਵਾਹਵਾ ਕੰਮ ਵੀਡੀਓ ਵੀਡੀਓਸ ਬਣਾਉਣੀਆਂ ਹੁੰਦੀਆਂ ਨੇ, ਇਸ ਕਰਕੇ ਫਿਰ ਮੈਂ ਮੈਕ ਲੈ ਆਉਂਦਾ ਉਹਦੇ ਤੋਂ। ਤੇ ਆਪਾਂ ਵੀ ਆਪਦਾ ਲਵਾਂਗੇ ਮਿੱਤਰੋ। ਮੈਂ ਆਣਾ ਕਿ ਹਲੇ ਥੋੜਾ ਸਮਾਂ ਰੁਕ ਜਾਈਏ, ਆਪਾਂ ਵਧੀਆ ਕੰਪਨੀ ਦਾ ਕੁਆਲਿਟੀ ਦਾ ਲੈ ਕੇ ਆਵਾਂਗੇ। ਵੈਸੇ ਤੇ ਵੀ ਬਹੁਤ ਵਧੀਆ ਮੈਕ ਏ। ਤੇ ਚਲੋ ਆਜੋ, ਪਹਿਲਾਂ ਚੱਲਦੇ ਹਾਂ ਅਰਸ਼ ਕੋਲ। ਤੇ ਲਓ ਵੀ ਮਿੱਤਰੋ, ਹੁਣ ਅਸੀਂ ਉੱਥੇ ਪਹੁੰਚ ਗਏ ਆ ਜਿੱਥੇ ਤੁਹਾਨੂੰ ਬੜੇ ਦਿਨਾਂ ਦਾ ਮੈਂ ਦੱਸਿਆ ਸੀ ਵਲੌਗਾਂ ਦੇ ਵਿੱਚ ਕਿ ਤੁਹਾਨੂੰ ਇੱਕ ਜਗ੍ਹਾ ਵਿਖਾਵਾਂਗੇ, ਬੜੀ ਇੰਟਰਸਟਿੰਗ ਜਗ੍ਹਾ ਏ। ਤੇ ਫਾਈਨਲੀ ਹੁਣ ਅਸੀਂ ਉੱਥੇ ਪਹੁੰਚ ਗਏ ਹਾਂ ਤੇ ਇਹ ਜਗ੍ਹਾ ਦਾ ਨਾਂ ਹੈਗਾ ਜੇ ਬਾਲੇ ਵਾਲਾ ਹੈੱਡ ਵਰਕਸ। ਤੇ ਮਿੱਤਰੋ, ਇਹ ਉਹ ਵਾਲੀ ਕਨਾਲ ਏ, ਮਤਲਬ ਕਿ ਜਿਹੜੀ Rajasthan ਨੂੰ ਇੱਕ ਉੱਨੀ ਸੌ ਸੰਤਾਲੀ ਦੇ ਪਹਿਲਾਂ ਦੀ ਵੰਡ ਤੋਂ ਪਹਿਲਾਂ ਦੀ ਇਹ ਨਹਿਰ ਜਾਂਦੀ ਏ Rajasthan ਦੇ ਵਿੱਚ ਪਾਣੀ ਦੇਣ ਲਈ। ਇਹ ਸਭ ਤੋਂ ਵੱਡਾ ਹੈੱਡਵਰਕਸ ਬਣਿਆ ਹੋਇਆ ਇੱਥੇ Firozpur ਦੇ ਵਿੱਚ। ਤੇ ਆਜੋ ਤੁਹਾਨੂੰ ਮੈਂ ਵਿਖਾਉਣਾ ਸਾਰੀਆਂ ਚੀਜ਼ਾਂ ਇਸ ਬਾਰੇ, ਨਾਲੇ ਜਾਣਕਾਰੀ ਦਿੰਦਾ ਮਿੱਤਰੋ। ਤੇ ਮਿੱਤਰੋ, ਇਹ ਜਿਹੜਾ ਹੈੱਡਵਰਕਸ ਬਣਿਆ ਹੋਇਆ, ਇਹਦੀ ਸ਼ੁਰੂਆਤ ਹੋਈ ਸੀ ਬ੍ਰਿਟਿਸ਼ ਟਾਈਮ ਤੋਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਹੋਈ ਹੋਈ ਸੀ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ ਤੇ Rajasthan ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਸੀ। ਇਸ ਕਰਕੇ ਉਦੋਂ ਦੀ ਸਰਕਾਰ ਨੇ, ਹਕੂਮਤ ਨੇ ਇਹ ਸੋਚਿਆ ਕਿ ਆਪਾਂ Rajasthan ਨੂੰ ਹੀ ਪਾਣੀ ਦੇਣਾ ਹੈ। ਤੇ ਮਿੱਤਰੋ, ਇਹ ਜਿਹੜਾ ਬਾਲੇ ਵਾਲਾ ਹੈੱਡਵਰਕਸ ਸੀ, ਇਹ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਸੱਠ ਦੇ ਵਿੱਚ ਬਣਿਆ ਸੀ। ਕਿ ਇਹ ਇਸ ਕਨਾਲ ਦੇ ਵਿੱਚ ਨਾ, ਮਤਲਬ ਕਿ ਹੈੱਡਵਰਕਸ ਤੇ Rajasthan ਦੇ ਜਿਹੜੀ ਨਹਿਰ ਜਾਂਦੀ, ਉਸ ਨਹਿਰ ਦੇ ਵਿੱਚ ਗੇਟ ਵੀ ਲੱਗੇ ਹੋਏ ਨੇ ਕਿ ਪਾਣੀ ਨੂੰ ਕੰਟਰੋਲ ਕਰਕੇ ਦੇਣ ਲਈ। ਇਹ ਜਿਹੜੀ ਕਨਾਲ ਏ, ਇਹ ਪਾਣੀ ਦਿੰਦੀ ਪਈ ਏ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਤੇ ਬੀਕਾਨੇਰ ਏਰੀਏ ਨੂੰ। ਤੇ ਇਹ ਮਤਲਬ ਕਿ ਇਹ ਸਾਰੀਆਂ, ਇਹ ਜਿਹੜਾ ਪਾਣੀ ਜਾਂਦਾ ਹੈ ਸਾਰਾ ਫਸਲ ਲਈ ਯੂਜ਼ ਹੁੰਦਾ ਹੈ। ਤੇ ਮਿੱਤਰੋ, ਉੱਨੀ ਸੌ ਅੱਸੀ ਤੋਂ ਲੈ ਕੇ ਅੱਜ ਤੱਕ ਇਹ ਗੇਟਾਂ ਨੂੰ ਹੁਣ ਆਟੋਮੈਟਿਕ ਕਰ ਦਿੱਤਾ ਗਿਆ ਹੈ, ਕਿਉਂਕਿ ਇਹ ਵਾਟਰ ਲੈਵਲ ਨੂੰ ਮੇਨਟੇਨ ਕਰਨ ਲਈ। ਤੇ ਇਹ ਆਪਾਂ ਨੂੰ ਜਦੋਂ ਕਿ ਫਲੱਡ ਫਲੋ ਆਉਂਦੇ ਨੇ, ਇਹ ਨਹਿਰਾਂ ਨੂੰ ਇੱਕ ਵਾਰੀ ਬੜਾ ਹੀ ਫਲੋ ਜ਼ਿਆਦਾ ਕਰ ਦਿੱਤਾ ਜਾਂਦਾ, ਪਾਣੀ ਬਹੁਤ ਜ਼ਿਆਦਾ ਛੱਡ ਦਿੱਤਾ ਜਾਂਦਾ ਕਿ ਪੰਜਾਬ ਦੇ ਵਿੱਚ ਇਹ ਘੱਟ ਤੋਂ ਘੱਟ ਨੁਕਸਾਨ ਕਰੇ ਵਾਲਾ ਪਾਣੀ। ਤੇ ਮੁੱਕਦੀ ਗੱਲ ਮਿੱਤਰੋ ਇਹ ਆ ਇਸ ਨਹਿਰ ਦੀ ਕਿ ਇਹ Rajasthan ਨੂੰ ਇਹ ਨਹਿਰ ਜ਼ਿੰਦਗੀ ਦਿੰਦੀ ਏ, ਕਿਉਂਕਿ ਇਸ ਨਹਿਰ ਨੂੰ ਇਹ ਮਤਲਬ ਇਸ ਜਗ੍ਹਾ ਤੋਂ ਸਿੱਧੀ Rajasthan ਜਾ ਰਹੀ ਮਿੱਤਰੋ। ਉੱਥੇ ਲੋਕ ਇਸ ਨਹਿਰ ਦਾ ਪਾਣੀ ਪੀਣ ਵਾਸਤੇ ਵੀ ਯੂਜ਼ ਕਰਦੇ ਨੇ। ਤੇ ਮਿੱਤਰੋ, ਹੁਣ ਮੈਂ ਤੁਹਾਨੂੰ ਦੱਸਦਾ ਇਸ ਜਗ੍ਹਾ ਤੇ ਨਹਿਰਾਂ ਕਿੱਥੋਂ ਕਿੱਥੋਂ ਆ ਰਹੀਆਂ। ਮਿੱਤਰੋ, ਆਹ ਜਿਹੜੀਆਂ ਨਹਿਰਾਂ ਨੇ ਨਾ, ਇਹ ਮਿੱਤਰੋ ਹੁਸੈਨੀਵਾਲਾ ਹੈੱਡ ਵਰਕਸ ਤੋਂ ਆ ਰਹੀਆਂ ਨੇ। ਮਤਲਬ ਕਿ ਇਹ ਸਤਲੁਜ 'ਚ ਇਹ ਆ ਰਹੀ ਨਹਿਰ, ਤੇ ਇੱਕ ਜਿਹੜੀ ਕੈਮਰਾਮੈਨ ਨੂੰ ਕਵਾਂਗਾ ਉਧਰ ਵਾਲੀ ਨਹਿਰ ਦਿਖਾ ਦੇ, ਉਹ ਵੀ ਸਤਲੁਜ 'ਚ ਹੀ ਆ ਰਹੀ ਮਿੱਤਰੋ, ਉਹ ਵੀ ਹੁਸੈਨੀਵਾਲਾ ਤੋਂ ਹੈ। ਨਿਕਲ ਨਿਕਲਦੀ ਨੀਚੇ। ਉਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਗੁਰ- ਗੁਰਦਿੱਤੀ ਹੈੱਡ ਵਰਕਸ ਤੋਂ ਆ ਰਹੀ ਹੈ, ਕਿਉਂਕਿ ਉਹ ਜਿਹੜੀ ਪਿੱਛੇ ਦੋ ਨਹਿਰਾਂ ਨੇ, ਉਹ ਮਿੱਤਰੋ ਹਰੀਕੇ ਹੈਡ ਤੋਂ ਨਿਕਲਦੀਆਂ ਨੇ, ਉਹ ਵੀ ਸਤਲੁਜ 'ਚ ਹੀ ਆਉਂਦੀ ਘੁੰਮ ਫਿਰ ਕੇ। ਉਹ ਹੁਣ ਨਹਿਰ ਬੰਦ ਕਰ ਦਿੱਤੀ ਗਈ ਹੈ ਕਿਉਂਕਿ ਉਸ ਨਹਿਰ ਦੀ ਸਫਾਈ ਚਾਲੂ ਹੋਣੀ ਹੁਣੇ।
ਤੇ ਹੁਣ ਤੁਹਾਨੂੰ ਅੱਗੇ ਜਾ ਕੇ ਜਾਣਕਾਰੀ ਮੈਂ ਦਿੰਦਾ ਸਾਰੀ, ਅੱਗੇ ਕੀ ਮਾਹੌਲ ਬਣਦਾ ਮਿੱਤਰੋ, ਆ ਜਾਓ। ਤੇ ਮਿੱਤਰੋ, ਆਹ ਵਾਲੀ ਨਹਿਰ ਵੀ ਨਾ ਇਹ ਹਰੀ ਹੁਸੈਨੀ ਵਾਲਾ ਹੈੱਡਵਰਕਸ ਤੋਂ ਨਿਕਲਦੀ ਹੈ, ਇਹ ਵੀ ਸਤਲੁਜ ਤੇ ਆਉਂਦੀ ਹੈ। ਹੁਣ ਤੁਹਾਨੂੰ ਅਗਲੀ ਨਹਿਰ ਵੀ ਦਿਖਾਉਣਾ ਮੈਂ, ਉਹ ਕਿੱਧਰੋਂ ਆ ਰਹੀ ਹੈ। ਜਿਹੜਾ ਸਾਰਾ ਇੱਥੇ ਨਾ ਪਾਣੀ ਇਕੱਠਾ ਹੋ ਰਿਹਾ ਤੇ ਅਗਾਂਹ Rajasthan ਨੂੰ ਜਾਂਦਾ, ਉਹ ਸਾਰਾ ਮੈਂ ਤੁਹਾਨੂੰ ਵਿਖਾਉਣਾ ਹੈ ਕਿੱਥੋਂ ਕਿੱਥੋਂ ਆ ਰਹੀਆਂ ਨਹਿਰਾਂ। ਤੇ ਆ ਜਾਓ। ਤੇ ਮਿੱਤਰੋ, ਆਹ ਵਾਲੀ ਨਹਿਰ ਇਹ ਇੱਕ ਵਾਰੀ ਬੰਦ ਕਰ ਦਿੱਤੀ ਗਈ ਹੈ, ਇਹਦੀ ਸਫਾਈ ਚਾਲੂ ਹੋਣੀ ਹੈ ਇਸ ਨਹਿਰ ਦੀ। ਤੇ ਇੱਧਰ ਤੁਸੀਂ ਪਾਣੀ ਦਾ ਫਲੋ ਚੈੱਕ ਕਰੋ, ਇਹ ਜਿਹੜੀਆਂ ਦੋ ਨਹਿਰਾਂ ਹੁਸੈਨੀ ਵਾਲੇ ਤੋਂ ਆ ਰਹੀਆਂ ਨੇ ਤੇ ਪਾਣੀ ਦਾ ਫਲੋ ਤੁਸੀਂ ਚੈੱਕ ਕਰੋ ਕਿੰਨਾ ਹੀ ਜ਼ਿਆਦਾ ਵੱਧਦਾ ਜਾ ਰਿਹਾ। ਲਓ ਵੀ ਮਿੱਤਰੋ, ਹੁਣ ਨਾ ਮੈਂ ਤੁਹਾਨੂੰ ਪਾਣੀ ਦੀ ਸਪੀਡ ਚੈੱਕ ਕਰਾਉਣਾ। ਤੇ ਦਾ ਵੇਖੋ ਤੁਸੀਂ, ਮੈਂ ਨਾ ਪਾਣੀ ਦੀ ਸਪੀਡ ਤੇ ਉਹਦੀ ਆਵਾਜ਼ ਨਾ ਇੱਕ ਮਤਲਬ ਕਿ ਡਰਾਉਣ ਵਾਲਾ ਮੰਜ਼ਰ ਹੀ ਬਣਵਾ ਦਿੰਦੀ ਏ। ਆ ਚੈੱਕ ਕਰੋ ਤੁਸੀਂ ਪਾਣੀ ਦੀ ਸਪੀਡ ਮਿੱਤਰੋ, ਚੈੱਕ ਕਰੋ ਮਾਹੌਲ। ਇੱਥੇ ਮਿੱਤਰੋ ਫੋਟੋਆਂ ਸਭ ਤੋਂ ਜ਼ਿਆਦੀਆਂ ਖਿਚੀਂਦੀਆਂ ਨੇ ਕਿਉਂਕਿ ਲੋਕੇਸ਼ਨ ਸੋਹਣੀ ਬਣੀ ਹੋਈ ਨਾ। ਇੱਥੇ ਇੱਕ ਸ਼ੈਰੀ ਮਾਨ ਦਾ ਗਾਣਾ ਵੀ ਸ਼ੂਟ ਹੋਇਆ ਸੀ, ਉਹ ਵੀ ਤੁਹਾਨੂੰ ਦੱਸਾਂਗਾ ਗਾਣਾ ਕਿਹੜਾ ਹੈ। ਤੇ ਚਲੋ ਅੱਜ ਫਿਲਹਾਲ ਤੁਹਾਨੂੰ ਅੱਗੇ ਚੈੱਕ ਕਰਾਉਣੇ ਕੀ ਕੁਝ ਹੋ ਰਿਹਾ ਹੈਗਾ, ਨੀਂਹ ਪੱਥਰ ਵਿਖਾਉਣੇ ਆ ਕਦੋਂ ਇਹ ਦੁਬਾਰਾ ਇਸ ਨਹਿਰ ਨੂੰ, ਇਸ ਹੈੱਡਵਰਕਸ ਨੂੰ ਦੁਬਾਰਾ ਮੇਨਟੇਨੈਂਸ ਲਈ ਬਣਾਉਣਾ ਸ਼ੁਰੂ ਕੀਤਾ ਸੀ ਇਹਨਾਂ ਨੇ। ਪਹਿਲਾਂ ਤਾਂ ਮਤਲਬ ਥੋੜ੍ਹਾ ਥੋੜ੍ਹਾ ਹੀ ਸੀ, ਉੱਨੀ ਸੌ ਪੰਜਾਹ ਤੋਂ ਉੱਨੀ ਸੌ ਸੱਠ ਚ ਜਦੋਂ ਇਹ ਬਣਿਆ ਸੀ। ਤੇ ਆਜੋ ਮਿੱਤਰੋ ਕਰਾਉਣੇ ਆ। ਤੇ ਮਿੱਤਰੋ, ਜੇ ਤੁਸੀਂ ਮੇਰੇ ਪਿੱਛੇ ਨਹਿਰ ਦੇਖ ਰਹੇ ਹੋ, ਇਹ ਮਿੱਤਰੋ ਸਿੱਧੀ Rajasthan ਜਾ ਰਹੀ ਏ। ਇੱਥੋਂ ਤਾਂ ਬੜੀ ਤਗੜੀ ਨਹਿਰ ਜਾਂਦੀ ਹੈ, ਜਦੋਂ Rajasthan ਦੇ ਪਹੁੰਚ ਜਾਂਦੀ ਹੈ ਨਹਿਰ ਛੋਟੀ ਛੋਟੀ ਹੁੰਦੀ ਜਾਂਦੀ, ਇੱਕ ਜਗ੍ਹਾ ਤੇ ਜਾ ਕੇ ਖਤਮ ਹੋ ਜਾਂਦੀ ਨਹਿਰ, ਕਿਉਂਕਿ ਪਾਣੀ Rajasthan ਦੇ ਕਈ ਹਿੱਸਿਆਂ 'ਚ ਪਾਣੀ ਵੜਦੀ ਏ, ਤਾਂ ਕਰਕੇ ਅੱਗੇ ਜਾ ਕੇ ਇਹਦੀਆਂ ਕਈ ਮਤਲਬ ਕਿ ਪਾਰਟ ਹੋ ਜਾਂਦੇ ਨੇ ਇਸ ਨਹਿਰ ਦੇ। ਤੇ ਅੱਜ ਤੁਹਾਡੀ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਹੋਣੀ ਜਦੋਂ ਆਪਾਂ ਨਾ। ਆ ਜਾਓ ਵੀ, ਆ ਜਾ ਕੈਮਰਾਮੈਨ।
ਸੋ ਹਾਂ ਵੀ ਮਿੱਤਰੋ, ਜੇ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਮਾਫ ਕਰਨਾ। ਬਾਕੀ ਅਸੀਂ ਇਨਫੋਰਮੇਸ਼ਨ ਲਈ ਇੱਥੇ ਦੋ ਲੱਗੇ ਹੋਏ ਸਤੰਭ ਜੇ, ਇਹਨਾਂ ਤੇ ਜੋ ਵੀ ਇਨਫੋਰਮੇਸ਼ਨ ਹੈ ਇਹਦੀ ਤੁਸੀਂ ਵੀਡੀਓ ਦੇਖ ਸਕਦੇ ਹੋ।
ਬ్రో, ਇਹ ਸਤੰਭ ਨਹੀਂ ਗੇ, ਇਹ ਨੀਂਹ ਪੱਥਰ ਹੁੰਦੇ ਨੇ। ਇਹ ਇਹ ਦੋ ਹਜ਼ਾਰ ਤਿੰਨ ਚ ਰੱਖਿਆ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਤੇ ਆ ਉਦੋਂ ਦੇ ਇੰਜੀਨੀਅਰ ਸੀ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਰੀਮਾਡਲਿੰਗ ਕੀਤਾ ਹੋਇਆ। ਤੇ ਆਹ ਚੈੱਕ ਕਰ ਲਓ ਤੁਸੀਂ, ਸਭ ਦੇ ਇੰਜੀਨੀਅਰ ਦੇ ਸਭ ਦੇ ਨਾਂ ਲਿਖੇ ਹੋਏ ਇਹਦੇ ਉੱਤੇ, ਕਿਉਂਕਿ ਇਹ ਜਗ੍ਹਾ ਨੂੰ ਬਣਾਉਣ ਲਈ ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਜ਼ਿਆਦਾ ਮਿਹਨਤ ਲੱਗੀ ਨੇ ਸਰਕਾਰ ਦੀ। ਚੈੱਕ ਕਰੋ ਮਿੱਤਰੋ, ਕਿੱਡੀ ਕਿੰਨੇ ਹੀ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਗਿਆ। ਕਰੋ ਚੈੱਕ ਤੁਸੀਂ, ਆਹ ਵੇਖੋ ਤੁਸੀਂ, ਬਹੁਤ ਹੀ ਵਧੀਆ ਜੀ। ਆਹ ਚੈੱਕ ਕਰੋ ਮਿੱਤਰੋ, ਆਹ ਨਹਿਰ ਦੀ ਸਪੀਡ ਵੇਖੋ ਤੁਸੀਂ ਪਾਣੀ ਦੀ। ਆਹ ਕੁਝ ਕੁ ਮਤਲਬ ਕਿ ਸਰਕਾਰੀ ਮੁਲਾਜ਼ਮ।
ਕਿਸੇ ਟਾਈਮ ਤੇ ਨਾ ਇਹਦਾ ਪਾਣੀ ਲਾਲ ਹੋ ਗਿਆ ਸੀ ਬ్రో।
ਉਹ ਕਿਉਂ ਹੋਇਆ ਸੀ?
ਉਹ ਮੈਨੂੰ ਲੱਗਦਾ ਹੈ ਕਿਸੇ ਇੰਡਸਟਰੀ ਨੇ ਨਾ ਇਹਦੇ ਚ ਕੁਛ ਰਲਾ ਦਿੱਤਾ ਸੀ, ਉਹਦੇ ਨਾਲ ਮੱਛੀਆਂ ਵੀ ਸਾਰੀਆਂ ਮਰ ਗਈਆਂ।
ਅੱਛਾ ਮਿੱਤਰੋ, ਇਹ ਜਾਣਕਾਰੀ ਆਪਾਂ ਨੂੰ ਅਰਸ਼ ਨੇ ਦਿੱਤੀ ਹੈ ਤੇ ਅੱਜ ਅਰਸ਼ ਕੈਮਰੇ ਅੱਗੇ ਨਹੀਂ ਆ ਰਿਹਾ, ਪਤਾ ਨਹੀਂ ਕਿਉਂ। ਤੇ ਤੁਸੀਂ ਆਹ ਚੈੱਕ ਕਰ ਲਓ, ਤੇ ਉਹ ਕੁਝ ਮੁਲਾਜ਼ਮ ਵੀ ਆਏ ਹੋਏ ਨੇ ਇੱਥੇ, ਕਿਉਂਕਿ ਉਹ ਡੇਲੀ Rajasthan ਤੋਂ ਆਏ ਹੋਏ ਨੇ, ਚੈਕਿੰਗ ਵਾਸਤੇ ਆਉਂਦੇ ਨੇ ਡੇਲੀ ਪਰਪਸ ਤੇ।
ਇਹ Rajasthan ਤੋਂ ਨੇ।
ਤੇ ਲਓ ਮਿੱਤਰੋ, ਹੁਣ ਫਿਲਹਾਲ ਇੰਨੀ ਕੁ ਜਾਣਕਾਰੀ ਤੁਹਾਨੂੰ ਦੇ ਦਿੱਤੀ ਏ ਤੇ ਹੁਣ ਇਸ ਤੋਂ ਬਾਅਦ ਤਾਂ ਮੈਂ ਤੁਹਾਨੂੰ ਅਸੀਂ ਹੁਣ ਇੱਕ ਰੀਲਾਂ ਰੂਲਾਂ ਬਣਾਉਣ ਲੱਗੇ ਹਾਂ, ਕਿਉਂਕਿ ਇੰਸਟਾਗ੍ਰਾਮ ਵੀ ਮਿੱਤਰੋ ਜ਼ਰੂਰੀ ਏ, ਇੰਸਟਾਗ੍ਰਾਮ ਵੀ ਬਹੁਤ ਜ਼ਰੂਰੀ ਏ ਗਰੋ ਕਰਨਾ ਸਾਡੇ ਲਈ। ਤੇ ਆਜੋ ਰੀਲਾਂ ਰੂਲਾਂ ਬਣਾਉਣੇ, ਨਾਲੇ ਤੁਹਾਨੂੰ ਅਰਸ਼ ਵਿਖਾਉਂਦਾ। ਮਿੱਤਰੋ, ਅੱਜ ਦੀ ਸਾਰੀ ਵੀਡੀਓ ਮੈਂ ਕੱਢ ਲਈ ਇੱਥੇ ਤੇ ਹੁਣ ਫਿਲਹਾਲ ਮੈਂ ਚੱਲਿਆ ਘਰ ਨੂੰ। ਤੇ ਹੁਣ ਬਸ ਇੱਕ ਦਾਣੇ ਦਾ ਗੱਟਾ ਲੈਣਾ, ਉਹ ਦਾਣਾ ਦੂਣਾ ਲੈ ਕੇ ਫਿਰ ਚੱਲਦੇ ਘਰ ਨੂੰ। ਫਿਰ ਜਾ ਕੇ ਗਾਵਾਂ ਗੂਵਾਂ ਵਿੱਚ ਚੋਣੇ, ਪੱਠੇ ਪੁੱਠੇ ਵੱਢਣ ਵਾਲੇ। ਹਾਲੇ ਹਨੇਰਾ ਬਹੁਤ ਹੋ ਚੱਲਿਆ ਕਿਉਂਕਿ ਠੰਡ ਵੱਧ ਗਈ ਤੇ ਹੁਣ ਚੱਲਦੇ ਹਾਂ ਘਰ ਨੂੰ। ਚਲੋ, ਅਰਸ਼ ਕੋਲ ਫਾਈਲਾਂ ਫੂਲਾਂ ਸੈਂਡ ਕਰਾ ਲਈਆਂ ਮੈਂ ਸਾਰੀਆਂ ਤੇ ਚਲੋ ਚੱਲਦੇ ਹਾਂ। ਅਰਸ਼ ਕਹਿੰਦਾ ਮੇਰੀ ਵੀਡੀਓ ਨਾ ਅੱਜ ਲੈ ਕੇ ਆਏ, ਕਿਉਂਕਿ ਇਹ ਇਹ ਜਮੇ ਅੱਜ ਨਾ ਕੀ ਕਹਿ ਲਓ ਵਾਹੀਆਤ ਹੀ ਬਣਿਆ ਪਿਆ। ਮਿੱਤਰੋ, ਚਲੋ ਹੁਣ ਚੱਲਦੇ ਘਰ ਨੂੰ, ਆ ਜਾਓ। ਤੇ ਲਓ ਮਿੱਤਰੋ, ਹੁਣ ਫਿਲਹਾਲ ਮੈਂ ਆ ਗਿਆ ਸੀ ਘਰੇ ਤੇ ਹੁਣ ਗਾਵਾਂ ਗੂਵਾਂ ਚੋ ਕੇ ਹੁਣ ਹੋ ਗਿਆ ਵਿਹਲੇ। ਤੇ ਮਿੱਤਰੋ, ਜੇ ਅੱਜ ਦੇ ਵਲੌਗ 'ਚ ਤਾਂ ਕਿਸੇ ਵੀ ਵੀਡੀਓ ਦੇ ਵਿੱਚ ਕਿਸੇ ਮਤਲਬ ਕਿਤੇ ਵੀ ਕਲਿੱਪ ਦੇ ਵਿੱਚ ਤੁਸੀਂ ਜੇ ਕੋਈ ਗਲਤੀ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਕਿਉਂਕਿ ਮਿੱਤਰੋ ਮੈਂ ਜਿੰਨਾ ਕੁ ਮੈਨੂੰ ਗੂਗਲ ਤੋਂ ਸਰਚ ਕੀਤਾ, ਜਿੰਨਾ ਕੁ ਮੈਂ ਆਸੇ-ਪਾਸੇ ਪੁੱਛ ਗਿੱਛ ਕੀਤੀ, ਉਹਨਾਂ ਕੁ ਮੈਂ ਸਾਰਾ ਕੁਝ ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ। ਤੇ ਮਿੱਤਰੋ, ਇਹ ਹੁਣ ਤੁਸੀਂ ਦੱਸਣਾ ਕਿੱਥੇ ਮੈਂ ਗਲਤ ਸੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਆਜੋ ਫਿਲਹਾਲ ਅਗਲਾ ਕੰਮ ਕਰਦੇ ਹਾਂ। ਤੇ ਲਓ ਮਿੱਤਰੋ, ਫਿਲਹਾਲ ਆ ਗਿਆ ਡੇਅਰੀ ਤੇ। ਅੱਜ ਬਹੁਤ ਦਿਨਾਂ ਬਾਅਦ ਡੇਅਰੀ ਤੇ ਤੁਹਾਨੂੰ ਵਿਖਾਇਆ ਮਾਹੌਲ ਤੇ ਦੁੱਧ ਦੁੱਧ ਪਾ ਕੇ ਤੇ ਹੁਣ ਜਾ ਕੇ ਕਰਦੇ ਹਾਂ ਡਿਨਰ। ਚਲੋ ਵੀ। ਤੋ ਹਾਂਜੀ ਮਿੱਤਰੋ, ਅੱਜ ਦਾ ਵਲੌਗ ਕਿਵੇਂ ਲੱਗਾ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਦੱਬ ਕੇ ਕਰ ਦਿਓ ਸ਼ੇਅਰ ਮਿੱਤਰੋ, ਕਿਉਂਕਿ ਆਪਾਂ ਇੰਨੀ ਇਨਫੋਰਮੇਸ਼ਨ ਵਾਲੀ ਵੀਡੀਓ ਨਹੀਂ ਬਣਾਈ ਦੀ, ਆਪਾਂ ਸਿਰਫ ਵਲੌਗਸ ਬਣਾਈ ਦੇ ਨੇ। ਆਪਾਂ ਨੂੰ ਉਹੀ ਆਦਤ ਬਣੀ ਹੋਈ ਹੈ। ਤਾਂ ਮਿੱਤਰੋ, ਹੌਲੀ ਹੌਲੀ ਆਪਾਂ ਆਪਦੇ 'ਚ ਮਤਲਬ ਸੁਧਾਰ ਤਾਂ ਲਿਆ ਹੀ ਰਹੇ ਹਾਂ ਕਿ ਇਨਫੋਰਮੇਸ਼ਨ ਵੀ ਵਧੀਆ ਢੰਗ ਤਰੀਕੇ ਨਾਲ ਦਿੱਤੀ ਜਾਵੇ, ਕਿਉਂਕਿ ਸਾਨੂੰ ਇਨਫੋਰਮੇਸ਼ਨ ਦੇਣੀ ਨਹੀਂ ਆਉਂਦੀ, ਅਸੀਂ ਕੁਝ ਵੀ ਬੋਲ ਜਾਂਦੇ ਹਾਂ ਵੱਧ ਘੱਟ ਜਿਹਾ ਵੀ। ਚਲੋ ਮਿਲਦੇ ਹਾਂ ਆਪਾਂ ਨਵੇਂ ਇੰਟਰਸਟਿੰਗ ਜਿਹੇ ਵਲੌਗ ਦੇ ਵਿੱਚ। Thanks for watching.